ਹਾਂ ਸਰ, ਕੀ ਨਾਮ ਤੁਹਾਡਾ ਜੀ?
ਅ, ਮੇਰਾ ਨਾਮ ਮਹੇਸ਼ ਵਰਮਾ ਜੀ।
ਹਾਂਜੀ।
ਮੈਂ ਪ੍ਰੈਜ਼ੀਡੈਂਟ ਨਿਸਵਾਰਥ ਸੇਵਾ ਸੰਸਥਾ। ਅੱਜ ਸਾਡੀ ਸੰਸਥਾ ਵੱਲੋਂ ਪਿੰਡ ਦਾਖਾ ਭਗਤ ਰਵਿਦਾਸ ਧਰਮਸ਼ਾਲਾ ਦੇ ਵਿੱਚ ਇੱਕ ਬਲੱਡ ਕੈਂਪ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਨਾਲ ਅਸੀਂ ਫ੍ਰੀ ਮੈਡੀਕਲ ਕੈਂਪ ਵੀ ਲਗਾਇਆ ਗਿਆ। ਇਹਦੇ ਵਿੱਚ ਅਸੀਂ ਅ, ਵੱਧ ਤੋਂ ਵੱਧ ਅ, ਜਿੰਨੇ ਵੀ ਪਿੰਡ ਦੇ ਅ, ਜਨਤਾ ਆ, ਸਾਰਿਆਂ ਦਾ ਅਸੀਂ ਚੈੱਕਅਪ ਵੀ ਕੀਤਾ, ਉਹਨਾਂ ਨੂੰ ਫ੍ਰੀ ਦਵਾਈਆਂ ਵੀ ਦਿੱਤੀਆਂ ਔਰ ਬਿਮਾਰੀਆਂ ਜਨਰਲ ਚੈੱਕਅਪ ਜਿੰਨੇ ਵੀ ਹੈਗਾ ਬਾਡੀ ਦੇ, ਜਿੱਦਾਂ ਕੋਈ ਡੇਂਗੂ ਵਗੈਰਾ, ਚਿਕਨਗੁਨੀਆ ਅੱਜ ਕੱਲ੍ਹ ਬਹੁਤ ਜ਼ਿਆਦਾ ਫੈਲਿਆ ਹੋਇਆ, ਉਹਦੇ ਰਿਲੇਟਡ ਅਸੀਂ ਇੱਥੇ ਜਾਗਰੂਕਤਾ ਕੈਂਪ ਵੀ ਲਗਾਇਆ ਔਰ ਨਾਲ ਨਾਲ ਦਵਾਈਆਂ ਵੀ ਸਾਡੇ ਕੈਂਪ ਵੱਲੋਂ ਦਿੱਤੀਆਂ ਜਾ ਰਹੀਆਂ। ਔਰ ਬਲੱਡ ਡੋਨੇਸ਼ਨ ਦੇ ਵਿੱਚ ਅਸੀਂ ਦਸ ਤੋਂ ਲੈ ਕੇ ਪੰਦਰਾਂ ਦੇ ਕਰੀਬ ਡੋਨਰ ਸਾਡੇ ਹੋ ਚੁੱਕੇ ਨੇ ਔਰ ਉਸ ਤੋਂ ਇਲਾਵਾ ਅ, ਸਾਡੇ ਫਰੈਂਡ ਸਰਕਲ ਦੇ ਵੀ ਲੁਧਿਆਣੇ ਤੋਂ ਵੀ ਕਾਫੀ ਡੋਨਰ ਆ ਰਹੇ ਨੇ, ਤੋਂ ਨੀਅਰ ਅਬਾਊਟ ਸਾਡਾ ਟਾਰਗੇਟ ਹੈਗਾ ਤੀਹ ਤੋਂ ਚਾਲੀ ਦੇ ਕਰੀਬ ਅਸੀਂ ਡੋਨਰ ਹੋ ਜਾਵਾਂਗੇ ਜੀ।
ਸਰ, ਤੁਹਾਨੂੰ ਵੀ ਲੱਗਦਾ ਕਿਤੇ ਨਾ ਕਿਤੇ ਸਰਕਾਰਾਂ ਨੂੰ ਚਾਹੀਦਾ ਕਿ ਇਹ ਜਿਹੜਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਸਰਕਾਰਾਂ ਵੱਲੋਂ ਕੀਤਾ ਜਾਵੇ?
ਅ, ਸਰਕਾਰਾਂ ਵੱਲੋਂ ਵੀ ਚਾਹੀਦਾ ਆ, ਲੇਕਿਨ ਸਾਡੀ ਸੋਚ ਇਹ ਹੈ ਜੀ, ਸਰਕਾਰਾਂ ਜਿੱਥੇ ਨਹੀਂ ਪਹੁੰਚਦੀਆਂ ਉੱਥੇ ਜਿਹੜੀਆਂ ਐਨ ਜੀ ਓ ਆ ਸਾਡੇ ਪੰਜਾਬ ਦੀਆਂ, ਹਿੰਦੁਸਤਾਨ ਦੀਆਂ, ਇਹ ਐਨ ਜੀ ਓ ਆਪਣਾ ਫਰਜ਼ ਨਿਭਾਉਂਦੀ ਆ ਜੀ। ਜਿੱਥੇ ਸਰਕਾਰਾਂ ਨਹੀਂ ਪਹੁੰਚਦੀਆਂ ਉੱਥੇ ਸਾਡੀ ਵਰਗੀਆਂ ਐਨ ਜੀ ਓ ਜਿਹੜੀਆਂ ਹੋਰ ਵੀ ਆ, ਉੱਥੇ ਆ ਕੇ ਸੇਵਾ ਨਿਭਾਉਂਦੀ ਆ ਜੀ।
ਤੁਹਾਡੇ ਵੱਲੋਂ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਂਦੇ ਹੋ ਜੀ?
ਅ, ਸਾਡੇ ਵੱਲੋਂ ਬਲੱਡ ਕੈਂਪ ਤੋਂ ਇਲਾਵਾ, ਮੈਡੀਕਲ ਕੈਂਪ ਤੋਂ ਇਲਾਵਾ ਜੀ, ਅੱਖਾਂ ਦੇ ਫ੍ਰੀ ਆਪਰੇਸ਼ਨਾਂ ਦੇ ਕੈਂਪ ਵੀ ਲਗਾਏ ਜਾ ਰਹੇ ਆ ਜੀ। ਹੁਣ ਆਉਣ ਵਾਲੀ ਜਨਵਰੀ ਮਹੀਨੇ ਦੇ ਵਿੱਚ ਸਟਾਰਟਿੰਗ ਦੇ ਵਿੱਚ ਅਸੀਂ ਅੱਖਾਂ ਦਾ ਫ੍ਰੀ ਆਪਰੇਸ਼ਨ ਦਾ ਕੈਂਪ ਵੀ ਲਗਾਉਣ ਜਾ ਰਹੇ ਹਾਂ ਜੀ।
ਉਹ ਕੈਂਪ ਉਹ ਕੈਂਪ ਕਿਹੜੀ ਜਗ੍ਹਾ ਲਗਾਇਆ ਜਾਏ?
ਤੇ ਤਾਜਪੁਰ ਰੋਡ ਆ ਜੀ, ਆਰ ਐਸ ਮਾਡਲ ਸਕੂਲ, ਉੱਥੇ ਲਗਾਉਣ ਜਾ ਰਹੇ ਹਾਂ ਜੀ।
ਅਤੇ ਹੁਣ ਅੱਗੇ ਤੁਸੀਂ ਜੇ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਬਲੱਡ ਦੇਣ ਤੋਂ ਕਤਰਾਉਂਦੇ ਆ ਜਾਂ ਲੇਡੀਜ਼ ਹੁੰਦੀਆਂ ਉਹ ਡਰਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਸੰਦੇਸ਼ ਦੇਣਾ ਚਾਹਾਂਗੇ ਕਿ ਇਹਦੇ 'ਚ ਡਰ ਵਾਲੀ ਕੋਈ ਗੱਲ ਨਹੀਂ ਆ। ਬਲੱਡ ਡੋਨੇਟ ਕਰਨ ਦੇ ਨਾਲ ਇੱਕ ਤਾਂ ਬਲੱਡ ਪਤਲਾ ਰਹਿੰਦਾ ਆ, ਹਾਰਟ ਅਟੈਕ ਦੀ ਜਿਹੜੀ ਪ੍ਰੋਬਲਮ ਆ ਬਹੁਤ ਘੱਟ ਜਾਂਦੀ ਆ, ਰੀਅਰ ਚਾਂਸ ਹੁੰਦੇ ਨੇ ਬਹੁਤ ਅ, ਘੱਟ ਜਾਂਦੇ ਨੇ ਚਾਂਸਿਸ ਇਹਦੇ ਨਾਲ, ਔਰ ਬਲੱਡ ਡੋਨੇਟ ਕਰਨ ਨਾਲ ਸਰੀਰ ਤੁਹਾਡਾ ਬਹੁਤ ਹਲਕਾ ਮਹਿਸੂਸ ਕਰਦਾ ਔਰ ਬਿਮਾਰੀਆਂ ਤੋਂ ਦੂਰ ਰਹਿੰਦਾ ਜੀ।
ਅਤੇ ਹੁਣ ਜਿਹੜੇ ਅੱਗੇ ਕਿੰਨੇ ਕੁ ਇੱਥੇ ਉਹ ਆਪਣਾ ਦੂਜੇ ਆ ਚੁੱਕੇ ਹੋਏ ਮੈਡੀਕਲ ਵਾਲੇ, ਕਿੰਨੇ ਕੁ ਪੇਸ਼ੈਂਟ ਆ ਚੁੱਕੇ ਨੇ?
ਮੈਡੀਕਲ ਵਾਲੇ ਪੇਸ਼ੈਂਟ ਨੀਅਰ ਅਬਾਊਟ ਜੀ ਸੌ ਦੇ ਕਰੀਬ ਹੋ ਚੁੱਕੇ ਨੇ, ਬਾਕੀ ਹਲੇ ਹੋਰ ਦੋ ਢਾਈ ਵਜੇ ਤੱਕ ਕੈਂਪ ਚੱਲੇਗਾ ਜੀ। ਨੀਅਰ ਅਬਾਊਟ ਦੋ ਸੌ ਦੇ ਕਰੀਬ ਓ ਪੀ ਡੀ ਕੰਪਲੀਟ ਹੋ ਜਾਏਗੀ ਜੀ।
ਬਾਕੀ ਜਨਤਾ ਨੂੰ ਕੀ ਕਹਿਣਾ, ਸੰਦੇਸ਼ ਦੇਣਾ ਚਾਹੋਗੇ?
ਅ, ਸੰਦੇਸ਼ ਅਸੀਂ ਇਸੇ ਇਹ, ਅ, ਇਹੀ ਦੇਣਾ ਚਾਹੁੰਦੇ ਹਾਂ ਜੀ ਵੀ ਅੱਜ ਦਾ ਜਿਹੜਾ ਨੌਜਵਾਨ ਆ, ਉਹ ਨਸ਼ਿਆਂ ਨੂੰ ਦੂਰ, ਨਸ਼ਿਆਂ ਤੋਂ ਰਹਿਤ ਹੋ ਕੇ ਐਨ ਜੀ ਓ ਦੇ ਨਾਲ ਜੁੜੇ, ਨਿਸਵਾਰਥ ਸੇਵਾ ਸੰਸਥਾ, ਸਾਡੀ ਸੰਸਥਾ ਦੇ ਨਾਲ ਆ ਕੇ ਜੁੜੇ, ਤਾਂ ਕਿ ਅਸੀਂ ਉਹਨਾਂ ਨੂੰ ਅੱਛੇ ਰਸਤੇ ਦੇ ਵੱਲ ਲਿਜਾ ਸਕੀਏ ਔਰ ਸਮਾਜ ਸੇਵਾ ਵੱਲ ਅਸੀਂ ਉਹਨਾਂ ਦਾ ਧਿਆਨ ਕੇਂਦਰਿਤ ਕਰ ਸਕੀਏ।
ਜੇ ਤੁਹਾਨੂੰ ਕਿਸੇ ਨੇ ਕੰਟੈਕਟ ਕਰਨਾ ਹੋਵੇ ਤਾਂ ਕਿੱਥੇ ਮਿਲ ਸਕਦੇ ਆ, ਕੀ ਤੁਹਾਡਾ ਕੰਟੈਕਟ ਨੰਬਰ ਹੈ?
ਸਾਡੀ ਸੰਸਥਾ ਦੇ ਨਾਲ ਕੰਟੈਕਟ ਕਰ ਸਕਦੇ। ਸਾਡੀ ਸੰਸਥਾ ਦਾ ਸਾਡੀ ਸੰਸਥਾ ਦਾ ਕੰਟੈਕਟ ਨੰਬਰ ਹੈ ਜੀ ਸਤਾਨਵੇਂ ਅੱਠ ਸੌ ਛੇ ਬਾਹਠ ਨੌ ਸੌ ਇਕਿਆਲੀ, nine seven eight zero six six two nine four one.
ਤੇ ਲੁਧਿਆਣੇ ਕਿਹੜੀ ਜਗ੍ਹਾ ਆਫਿਸ ਆਪਣਾ?
ਲੁਧਿਆਣੇ ਜੀ ਸਮਰਾਲਾ ਚੌਂਕ, ਐਲ I ਜੀ ਫਲੈਟ ਦੋ ਸੌ ਇਕਵੰਜਾ ਨੰਬਰ ਸਾਡਾ ਰਜਿਸਟਰਡ ਆਫਿਸ ਹੈ ਜੀ। ਉੱਥੇ ਆ ਕੇ ਸਾਡੇ ਨਾਲ ਸੰਪਰਕ ਕਰ ਸਕਦਾ ਜੀ।
ਮੈਂ ਡਾਕਟਰ ਭਗਵਾਨ ਦਾਸ ਪਵਾਰ।
ਹਾਂਜੀ, ਕਿੱਥੇ ਪਹੁੰਚੇ ਅੱਜ ਕੈਂਪ ਵਾਸਤੇ?
ਅਸੀਂ ਦਾਖਾ ਪਹੁੰਚੇ ਕੈਂਪ।
ਤੇ ਕਿਹੜੀ ਜਗ੍ਹਾ 'ਤੇ ਲਗਾਇਆ ਜਾ ਰਿਹਾ ਦਾਖਾ ਦੇ ਅੰਦਰ?
ਇੱਥੇ ਧਰਮਸ਼ਾਲਾ, ਉੱਥੇ ਕੈਂਪ ਲਾਏ ਜਾ ਰਹੇ ਆ।
ਅੱਛਾ ਜੀ, ਅਤੇ ਤੁਹਾਡੇ ਵੱਲੋਂ ਕਿਹੜੀ ਚੀਜ਼ ਦਾ ਕੈਂਪ ਲਗਾਇਆ ਜਾ ਰਿਹਾ?
ਹਾਂ, ਇੱਥੇ ਬਲੱਡ ਡੋਨੇਟ ਅਤੇ ਨਾਲ ਮੈਡੀਸਨ ਦਾ ਕੈਂਪ ਲਾ ਰਹੇ, ਉਹਨੂੰ ਮੈਡੀਸਨ ਅਤੇ ਨਾਲ ਚੈੱਕਅਪ ਫਰੀ ਕਰ ਰਹੇ ਹੈਗੇ ਆ। ਬੀ ਪੀ ਸ਼ੂਗਰ ਫਰੀ ਹੈ।
ਅਤੇ ਚੈੱਕਅਪ ਦੇ ਕਿਹੜੇ ਕਿਹੜੇ ਕੀ ਬਿਮਾਰੀ ਦਾ ਇਲਾਜ ਕੀਤਾ ਜਾ ਰਿਹਾ?
ਸਾਰੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾ ਰਿਹਾ, ਸ਼ੂਗਰ, ਬੀ ਪੀ, ਠੀਕ ਹੈ, ਜੁਆਇੰਟਸ ਪੇਨ, ਸਿਰ ਦਰਦ, ਹਰ ਇੱਕ ਚੀਜ਼ ਦਾ ਇਲਾਜ ਕੀਤਾ ਜਾ ਰਿਹਾ।
ਅਤੇ ਸਵੇਰੇ ਤੱਕ ਤੱਕ ਕਿੰਨੇ ਕੁ ਪੇਸ਼ੈਂਟ ਦੀ ਦੇਖ ਚੁੱਕੇ ਹੋ?
ਪੇਸ਼ੈਂਟ ਤਾਂ ਸਰ ਪਿੰਡ ਤੋਂ ਬਹੁਤ ਆ ਗਏ ਹੈਗੇ, ਇੰਨੀ ਅਣਗਿਣਤ ਪੇਸ਼ੈਂਟ ਗਿਣੇ ਨਹੀਂ ਜਾਏ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜੇ ਇਸ ਤਰ੍ਹਾਂ ਹਰ ਕਿਸੇ ਪਿੰਡ 'ਚ ਇਸ ਤਰ੍ਹਾਂ ਕੈਂਪ ਲੱਗੇ ਤਾਂ ਸਰਕਾਰਾਂ ਵੱਲੋਂ ਵੀ ਕੋਈ ਮਦਦ ਕੀਤੀ ਜਾਵੇ? ਜੇ ਸੰਸਥਾ ਵੱਲੋਂ ਲੱਗ ਰਿਹਾ ਤੁਹਾਡੀ ਜਾਂ ਤੁਹਾਡੇ ਵੱਲੋਂ ਲੱਗ ਰਿਹਾ ਤੁਹਾਡੀ ਮਦਦ ਕੀਤੀ ਸਰਕਾਰਾਂ ਵੱਲੋਂ?
ਨਹੀਂ, ਸਰਕਾਰਾਂ ਤੋਂ ਤਾਂ ਬਹੁਤ ਮਦਦ ਚਾਹੀਦੀ ਹੈ। ਇਸ ਟਾਈਮ ਸਾਰੇ ਪਾਸੇ ਬਿਮਾਰੀ ਫੈਲੀ ਹੋਈ ਹੈ, ਹਰ ਇੱਕ ਚੀਜ਼, ਹਰ ਘਰ 'ਚ ਹਰ ਇੱਕ ਬੰਦਾ ਬਿਮਾਰ ਹੈ। ਕਿਸੇ ਨੂੰ ਸ਼ੂਗਰ ਹੈ, ਕਿਸੇ ਨੂੰ ਬੀਪਰ ਹੈ, ਕਿਸੇ ਨੂੰ ਬੁਖਾਰ ਹੈ। ਇਸ ਟਾਈਮ ਬਿਮਾਰੀਆਂ ਕਾਫੀ ਚੱਲੀਆਂ ਹੋਈਆਂ।
ਅਤੇ ਹੋਰ ਇਹ ਜਿਹੜਾ ਕੈਂਪ ਲਗਾਇਆ, ਕਿਹਦੇ ਵੱਲੋਂ ਲਗਾਇਆ ਜਾ ਰਿਹਾ?
ਇਹ ਸਾਡੀ ਸੰਸਥਾ ਹੈਗੀ ਸੋਸਾਇਟੀ, ਉਹਦੇ ਵੱਲੋਂ ਲਾਇਆ ਗਿਆ ਹੈਗਾ।
ਅਤੇ ਹੋਰ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਂਦੇ ਤੁਹਾਡੇ ਵੱਲੋਂ?
ਹਾਂ, ਇਹਨਾਂ ਨੇ ਹਾਲੇ ਸਿਲਾਈ ਸੈਂਟਰ, ਕੰਪਿਊਟਰ ਕੋਰਸ ਹੈ ਫਰੀ ਉਹਨਾਂ ਨੇ ਕੀਤੇ ਹੈਗੇ ਸਾਡੀ ਸੰਸਥਾ ਨੇ। ਬਾਕੀ ਹੋਰ ਕ ਗਰੀਬ ਬੰ ਬੱਚਿਆਂ ਨੂੰ ਕਿਤਾਬਾਂ ਹੋ ਗਈਆਂ, ਠੀਕ ਹੈ। ਕੋਈ ਗਰੀਬ ਬੰਦਾ ਜਿਹੜਾ ਹੋਸਪਿਟਲ ਦਾ ਬਿੱਲ ਨਹੀਂ ਦੇ ਸਕਦਾ, ਉਹ ਮਤਲਬ ਕਾਫੀ ਜਿੱਥੇ ਕਿਸੇ ਨੂੰ ਹੈਲਪ ਹੋ ਸਕਦੀ ਅਸੀਂ ਕਰ ਦਿੰਦੇ ਹੈਗੇ ਹਾਂ।
ਹੁਣ ਕੀ ਅੱਗੇ ਜਨਤਾ ਨੂੰ ਕੀ ਸ- ਸੰਦੇਸ਼ ਦੇਣਾ ਚਾਹੋਗੇ?
ਬਸ ਇਹੀ ਦੇਣਾ ਚਾਹੁੰਦਾ ਵੀ ਕਿਸੇ ਦੀ ਵੱਧ ਤੋਂ ਵੱਧ ਹੈਲਪ ਹੋ ਸਕੇ ਤੁਸੀਂ ਕਰੋ।
ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਦਿੱਤ ਸਿੰਘ ਹੈ ਜੀ।
ਇਹ ਜਿਹੜਾ ਕੈਂਪ ਲੱਗਾ, ਕਿਹੜੀ ਜਗ੍ਹਾ ਲੱਗਾ ਹੋਇਆ?
ਇਹ ਪਿੰਡ ਦਾਖੇ ਲੱਗਾ ਜੀ, ਨੀ ਸਵਾਰਥ ਸੰਸਥਾ ਕੱਲਿਓ।
ਅੱਛਾ ਜੀ, ਅਤੇ ਤੁਸੀਂ ਇੱਥੇ ਕਿਸ ਚੀਜ਼ ਵਾਸਤੇ ਆਏ ਹੋ?
ਹਾਂਜੀ। ਅਸੀਂ ਬਲੱਡ ਡੋਨੇਟ ਕਰਨ ਆਏ ਸੀਗੇ ਜੀ। ਬਲੱਡ ਡੋਨੇਟ ਕਰਕੇ ਬਹੁਤ ਵਧੀਆ ਲੱਗਿਆ। ਸਾਰੇ ਹੀ ਕੈਂਪ ਵਧੀਆ ਨੇ ਅਤੇ ਬਹੁਤ ਵਧੀਆ ਇਹਨਾਂ ਦਾ ਪ੍ਰੋਜੈਕਟ ਹੈ। ਹਾਂਜੀ।
ਅਤੇ ਕਿੰਨੀ ਵਾਰ ਦੇ ਬਲੱਡ ਦੇ ਚੁੱਕੇ ਹੋਏ ਹੋ?
ਮੈਂ ਘੱਟੋ ਘੱਟ ਤਿੰਨ ਚਾਰ ਵਾਰ ਦੇ ਚੁੱਕਿਆ ਜੀ।
ਅਤੇ ਜਿਵੇਂ ਨੌਜਵਾਨ ਪੀੜ੍ਹੀ ਨਸ਼ੇ ਵੱਲ ਜਾ ਰਹੀ ਹੈ, ਜਾਂ ਤੁਸੀਂ ਇੱਥੇ ਬਲੱਡ ਦੇ ਰਹੇ ਹੋ, ਸੇਵਾ ਕਰ ਰਹੇ ਹੋ, ਉਹਦੇ ਬਾਰੇ ਨੌਜਵਾਨ ਜਿਹੜੀ ਪੀੜ੍ਹੀ ਨਸ਼ੇ ਵੱਲ ਜਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਉਹਨਾਂ ਨੂੰ ਇਹੀ ਕਹਿੰਦਾ ਵੀ ਨਸ਼ਿਆਂ ਕੰਨੀਓ ਹਟ ਕੇ ਇਹ ਚੀਜ਼ਾਂ ਕੰਨੀ ਲੱਗੋ, ਬਲੱਡ ਡੋਨੇਟ ਕਰੋ ਅਤੇ ਆਪਣੇ ਕਿਸੇ ਦੀ ਹੋਰ ਦੀ ਵੀ ਹੈਲਪ ਹੋ ਸਕੇ।
ਹੋਰ ਜਿਹੜੀ ਸੰਸਥਾ 'ਤੇ ਬਲੱਡ ਲਾਉਣ ਆਈ ਹੈ ਜਾਂ ਜਿੰਨਾਂ ਵੱਲੋਂ ਬਲੱਡ ਲਗਾਇਆ ਜਾ ਰਿਹਾ ਵਾ, ਅਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਹਾਂਜੀ। ਉਹਨਾਂ ਦਾ ਜੀ ਬਹੁਤ ਬਹੁਤ ਵਧੀਆ ਧੰਨਵਾਦ ਕਰਦੇ ਹਾਂ, ਇੱਥੇ ਆਏ ਨੇ ਪਿੰਡ। ਚਲੋ ਸਾਰਿਆਂ ਦਾ ਵਧੀਆ ਕੀਤਾ, ਵਧੀਆ ਇਹਨਾਂ ਨੇ ਸਾਰਾ ਆਪਣਾ ਕੀਤਾ ਇਹਨਾਂ ਨੇ।
ਅਤੇ ਹੋਰ ਨੌਜਵਾਨਾਂ ਨੂੰ ਬਲੱਡ ਦੇਣ ਵਾਸਤੇ ਕੀ ਕਹੋਗੇ?
ਹਾਂਜੀ ਹਾਂਜੀ, ਸਾਰਿਆਂ ਨੂੰ ਬਲੱਡ ਦੇਣਾ ਚਾਹੀਦਾ, ਚੰਗੀ ਗੱਲ ਹੈ। ਕਦੇ ਆਪਾਂ ਨੂੰ ਵੀ ਲੋੜ ਪੈ ਸਕਦੀ ਹੈ ਇਹ ਚੀਜ਼ਾਂ ਦੀ, ਸੋ ਬਲੱਡ ਦੇਣਾ ਚੰਗੀ ਗੱਲ ਹੈ।